ਮਿਤੀ 17 3 2024 ਨੂੰ ਫੂਲਪਿੰਡ ਦੇ ਵਿੱਚ ਇੱਕ 9 ਸਾਲ ਦੇ ਬੱਚੇ ਨੂੰ ਕਿਡਨੈਪ ਕੀਤਾ ਗਿਆ ਸੀ ਇੱਕ ਮੋਟਰਸਾਈਕਲ ਸਵਾਰ ਅਣਪਛਾਤਾ ਬੰਦਾ ਉਹਨੂੰ ਕਿਡਨੈਪ ਕਰਕੇ ਮੋਟਰਸਾਈਕਲ ਤੇ ਲੈ ਗਿਆ ਇਸ ਤੋਂ ਬਾਅਦ ਬਠਿੰਡਾ ਪੁਲਿਸ ਦੀ ਵੱਖ-ਵੱਖ ਟੀਮਾਂ ਬਣਾਈ ਗਈ ਉਹਦੇ ਵਿੱਚ ਡੀਐਸਪੀ ਡੀ ਇੰਚਾਰਜ ਸੀਆਈਏ 1 ਉਸ ਤੋਂ ਇਲਾਵਾ ਡੀਐਸਪੀ ਫੂਲ ਐਸਐਚਓ ਫੂਲ ਐਸਐਚਓ ਸਿਟੀ ਰਾਮਪੁਰਾ ਇਹਨਾਂ ਦੀ ਸਾਰਿਆਂ ਦੀ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਅਸੀਂ ਹਰ ਐਂਗਲ ਤੋਂ ਇਹਨੂੰ ਇਨਵੈਸਟੀਗੇਟ ਕਰਨਾ ਸਟਾਰਟ ਕੀਤਾ ਤੇ ਉਸ ਤੋਂ ਬਾਅਦ ਇੱਕ ਦਿਨ ਬਾਅਦ ਬੱਚਾ ਖੇਤਾਂ ਦੇ ਵਿੱਚੋਂ ਬੇਸੂਦੀ ਹਾਲਤ ਦੇ ਵਿੱਚ ਰਿਕਵਰ ਹੋ ਗਿਆ ਸੀ ਪਬਲਿਕ ਦੀ ਮਦਦ ਦੇ ਨਾਲ ਉਹਨੂੰ ਸਹੀ ਸਲਾਮਤ ਆਪਣੇ ਉਹਨਾਂ ਦੇ ਫੈਮਿਲੀ ਮੈਂਬਰਸ ਦੇ ਹਵਾਲੇ ਕੀਤਾ ਗਿਆ ਫਿਰ ਉਸ ਤੋਂ ਬਾਅਦ ਵੀ ਅਸੀਂ ਇਹਨੂੰ ਜਦੋਂ ਇਨਵੈਸਟੀਗੇਟ ਕਰਨ ਦੇ ਸੀ ਉਹਦੇ ਕਰਦਿਆਂ ਨੂੰ ਕਾਲ ਆਈ ਫਿਰੋਤੀ ਦੀ ਕਿ ਭਾਈ ਤੁਹਾਡਾ ਬੱਚਾ ਸਾਡੇ ਕਬਜ਼ੇ ਦੇ ਵਿੱਚ ਹੈਗਾ ਸਾਨੂੰ 50 ਲੱਖ ਰੁਪਏ ਦਿਓ ਉਸ ਤੋਂ ਬਾਅਦ ਅਸੀਂ ਹੋਰ ਇਹਦੀ ਡੂੰਘਾਈ ਨਾਲ ਤਫਤੀਸ਼ ਕੀਤੀ ਤੇ ਰੋਸ਼ੀ ਨੂੰ ਅਸੀਂ ਅੱਜ ਸਾਡੀ ਸੀਆਈਏ 1 ਦੀ ਟੀਮ ਨੇ ਤੇ ਅਰੈਸਟ ਕਰ ਲਿਆ ਹੈ ਇਹਦੇ ਕੋਲੋਂ ਜਿਹੜਾ ਫੋਨ ਇਹਨੇ ਯੂਜ਼ ਕੀਤਾ ਸੀ ਕਾਲ ਕਰਨ ਲਈ ਉਹ ਵੀ ਬਰੰਦ ਹੋ ਗਿਆ ਤੇ ਨਾਲ ਜਿਹੜੀ ਬਾਈਕ ਇਹਨੇ ਯੂਜ਼ ਕੀਤੀ ਸੀ ਉਹ ਵੀ ਬਰੰਦ ਹੋ ਗਿਆ ਮੈਂ ਦੱਸਣਾ ਚਾਹਨਾ ਜਿਹੜਾ ਦੋਸ਼ੀ ਹੈ ਆ ਫੈਮਿਲੀ ਦਾ ਪਹਿਲਾਂ ਤਾਂ ਨੋਨ ਹੈ ਬੱਚੇ ਦੇ ਫਾਦਰ ਦੇ ਕੋਲੋਂ ਪਹਿਲਾਂ 15 ਦਿਨ ਰਹਿ ਕੇ ਗਿਆ ਹੈ 6 ਮਹੀਨੇ ਪਹਿਲਾਂ ਬੱਚੇ ਦੇ ਫਾਦਰ ਫਿਜ਼ੀਓਥੈਰੇਪੀ ਦਾ ਕੰਮ ਕਰਦੇ ਨੇ ਤੇ ਇਹ ਤੋਂ ਇਹ ਕੰਮ ਵੀ ਸਿੱਖਿਆ ਗਿਆ ਹੈ ਬੱਚਾ ਇਹਨੂੰ ਚੰਗੀ ਤਰ੍ਹਾਂ ਜਾਣਦਾ ਸੀ ਦੀ ਇੰਟੈਂਸ਼ਨ ਬੱਚੇ ਨੂੰ ਕਿਡਨਾਪ ਕਰਕੇ ਕਰਦਿਆਂ ਤੋਂ ਫਰੋਤੀ ਦੇ ਪੈਸੇ ਮੰਗਣ ਦੀ ਸੀ ਤੇ ਇਸ ਤੋਂ ਇਲਾਵਾ ਬਾਕੀ ਅਸੀਂ ਸਾਰੇ ਐਂਗਲ ਤੋਂ ਇਨਵੈਸਟਿਗੇਟ ਕਰਦੇ ਪਏ ਆ ਆ ਬੱਚੇ ਨੂੰ ਆ ਖੇਤ ਚ ਲੈ ਜਾ ਕੇ ਉਹਦੀ ਵੀਡੀਓ ਬਣਾਈ ਤੇ ਉਹ ਵੀਡੀਓ ਵੀ ਕਰਦਿਆਂ ਨੂੰ ਭੇਜੀ ਕਿ ਆ ਵੇਖੋ ਤੁਹਾਡਾ ਬੱਚਾ ਸਾਡੇ ਕਬਜ਼ੇ ਦੇ ਵਿੱਚ ਹੈ ਤੇ ਸਾਨੂੰ ਪੈਸੇ ਦਿਓ ਤੇ ਜਦੋਂ ਇਹਨੂੰ ਆਲ ਮਹਿਸੂਸ ਹੋਇਆ ਕਿ ਬਈ ਬੱਚਾ ਤੈਨੂੰ ਜਾਣਦਾ ਹੈ ਕਲ ਨੂੰ ਨਾ ਲੈ ਸਕਦਾ ਹੈ ਉਦੋਂ ਇਹਨੂੰ ਐਨੇ ਬੱਚੇ ਨੂੰ ਮਾਰਨ ਦੀ ਵੀ ਕੋਸ਼ਿਸ਼ ਕੀਤੀ ਤੇ ਉੱਥੇ ਹੀ ਦੱਬਣ ਦੀ ਵੀ ਕੋਸ਼ਿਸ਼ ਕੀਤੀ ਪਰ ਉੱਥੇ ਪਬਲਿਕ ਦੇ ਮੂਮੈਂਟ ਸੀ ਤੇ ਆ ਘਬਰ ਆ ਗਿਆ ਤੇ ਉੱਥੇ ਬੱਚੇ ਨੂੰ ਛੱਡ ਕੇ ਫਿਰ ਉੱਥੋਂ ਭੱਜ ਗਿਆ ਤੇ ਪਬਲਿਕ ਦੀ ਮੂਮੈਂਟ ਦੇ ਨਾਲ ਬੱਚਾ ਉਸੇ ਟਾਈਮ ਰਿਕਵਰ ਹੋ ਗਿਆ ਸੀ ਤੇ ਆ ਅੱਜ ਫੜਿਆ ਗਿਆ ਹੈ ਕੋਸ਼ੀ ਕਿੰਨੇ ਸਮਾਨ ਦੀ ਕਿੰਨੇ ਪੈਸੇ ਮੰਗੇ ਇਹਨੇ 50 ਲੱਖ ਰੁਪਏ ਮੰਗੇ ਸੀ ਕਰਤਿਆਂ ਸਰ ਬੈਕਗ੍ਰਾਉਂਡ ਕੀ ਹੈ ਮੁੰਡੇ ਦਾ ਲੱਗਦਾ ਹੈ ਪਹਿਲਾਂ ਵੀ ਕੋਈ ਮਾਮਲਾ ਦਰਜ ਹੈ ਕੀ ਹੈ ਕਾਰਨ ਕੀ ਪੈਸੇ ਕਿਉਂ ਮੰਗਦਾ ਸੀ ਇਹਦੇ ਪਹਿਲਾਂ ਕੋਈ ਮੁਕਦਮਾ ਦਰਜ ਹੈ ਨਹੀਂ ਹੁਣ ਆ ਫਿਜ਼ੀਓਥੈਰੇਪੀ ਦਾ ਹੀ ਕੰਮ ਕਰਦਾ ਹੈ ਉੱਥੇ ਲੁਧਿਆਣੇ ਵੀ ਇਹਨੇ ਆਪਣਾ ਇੱਕ ਕਲੀਨਿਕ ਟਾਈਪ ਖੋਲਿਆ ਹੋਇਆ ਹੈ ਡਿਗਰੀਆ ਦੇ ਕੋਲ ਕੋਈ ਹੈ ਨਹੀਂ ਐਂਡ ਇਟ ਵਾਸ ਪੈਸਿਆਂ ਦੇ ਲਾਰੈਂਸ ਦੇ ਵਿੱਚ ਆ ਕੇ ਇਹਨਾਂ ਕੰਮ ਕੀਤਾ। ਦਸ਼ੀਬ ਵਗੈਰਾ ਦਾ ਵੀ ਹੈਗਾ ਸਰ ਇਹ। ਉਹ ਵੀ ਹਜੇ ਕੋਈ ਐਂਗਲ ਸਾਹਮਣੇ ਆਇਆ ਨਹੀਂ। ਇਹ ਸਭ ਗ੍ਰਿਫਤਾਰ ਕਿੰਸੋ ਕੀਤਾ ਗਿਆ ਹੈ ਕਿਸ ਤਰ੍ਹਾਂ ਫੜਿਆ ਨੇ। ਉਹ ਸਾਰੀ ਡਿਟੇਲ ਅਸੀਂ ਦੱਸ ਦੇਵਾਂਗੇ ਉਹ ਸਾਡਾ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ। ਅੱਜ ਇਹਦਾ ਪੁਲਿਸ ਰਿਮਾਂਡ ਹਾਸਿਲ ਕਰਕੇ ਉਹ ਡੁੰਗਾਈ ਨਾਲੇ ਦੀ ਪੁੱਛਗਿੱਛ ਕਰਾਂਗੇ ਤੇ ਅੱਗੇ ਦੀ ਵੀ ਸਾਰੀ ਤਫ਼ਤੀਸ਼ ਇਹਦੀ ਕਰਾਂਗੇ। ਬੱਚਾ ਥੋੜਾ ਗੁਮਸੁਮ ਹਾਲਤ ਦੇ ਵਿੱਚ ਮਿਲਿਆ ਸੀ ਜਿਵੇਂ ਥੋੜਾ ਪਰੇਸ਼ਾਨ ਹਾਲਤ ਦੇ ਵਿੱਚ ਮਿਲਿਆ। ਹਾਂ ਗਲਾ ਘੋਟਣ ਦੀਆਂ ਨੇ ਕੋਸ਼ਿਸ਼ ਕੀਤੀ ਸੀ ਬੱਚੇ। ਹੋਰ ਵੀ ਸਰ ਲੋਕਿਆਂ ਦੇ ਨਾਲ ਕੋਈ ਹਜੇ ਤੱਕ ਹੋਰ ਕਿਸੇ ਦੀ ਸ਼ਮੂਲੀਅਤ ਸਾਹਮਣੇ ਨਹੀਂ ਆਈ ਫਿਰ ਵੀ ਜੇ ਪੁਲਿਸ ਰਿਮਾਂਡ ਦੇ ਦੌਰਾਨ ਕੋਈ ਹੋਰ ਆਂਦੀ ਹੈ ਇਦਾਂ ਦੀ ਗੱਲ ਕਿਸੇ ਹੋਰ ਬੰਦੇ ਦੀ ਸ਼ਮੂਲੀਅਤ ਹੁੰਦੀ ਹੈ ਉਹਦੇ ਖਿਲਾਫ ਵੀ ਕਾਰਵਾਈ ਕੀਤੀ ਜਾਊਗੀ ਬਾਈਕ ਲੈ ਗਿਆ ਸੀ ਉਹ ਹਾਂਜੀ ਬਾਈਕ ਲੈ ਗਿਆ ਬੈਲਕਸ ਫਾਇਰ ਕੀ ਮਤਲਬ ਕੋਈ ਮਰਗੀ ਮੇ ਲੈ ਕੇ ਗਿਆ ਉਹ ਕਿ ਐਨੇ ਉਦੋਂ ਬੱਚੇ ਨੂੰ ਆਈ ਗਿਆ ਸੀ ਵੀ ਤੇਰੇ ਫਾਦਰ ਤੈਨੂੰ ਬੁਲਾ ਰਹੇ ਨੇ ਤੂੰ ਆ ਜਾ ਮੇਰੀ ਬਾਈਕ ਤੇ ਬਹਿ ਜਾ ਕਿਉਂਕਿ ਆ ਪਹਿਲਾਂ ਤਾਂ ਨੌਨ ਸੀ ਬੱਚੇ ਦਾ ਤੇ ਫਿਰ ਬੱਚਾ ਇਹਦੇ ਨਾਲ ਬਹਿ ਗਿਆ ਸਰ ਪਹਿਲਾਂ ਅਜੇ ਇਕੱਲੇ ਦੀ ਜਿਹੜੀ ਹੈਗੀ ਐ ਇਨਵੋਲਵਮੈਂਟ ਸਾਹਮਣੇ ਆਈ ਹਾਂਜੀ ਹੁਣ ਇਹਦੀ ਇਕੱਲੇ ਦੀ ਹੈਗੀ ਐ ਕਿੰਨੇ ਟਾਈਮ ਬਾਅਦ ਇਹਦਾ ਬੱਚਾ ਬ੍ਰਾਹਮਣ ਹੋ ਗਿਆ ਜੀ ਕਿੱਥੇ ਰੱਖਿਆ ਕੁਝ ਪਤਾ ਲੱਗਿਆ ਸੀ ਆ ਬੱਚੇ ਨੂੰ ਇੱਕ ਦਿਨ ਲੁਧਿਆਣੇ ਲੈ ਕੇ ਗਿਆ ਸੀ ਆਪਣੇ ਕਲੀਨਿਕ ਤੇ ਉੱਥੇ ਰੱਖਿਆ ਇੱਕ ਰਾਤ ਜਦੋਂ ਸਰਪੋਵੈਲਾ ਲੈ ਕੇ ਗਿਆ ਸੀ ਫਿਰ ਅਗਲੇ ਦਿਨ ਆ ਇੱਥੇ ਮਲੇਰਕੋਟਲੇ ਏਰੀਆ ਦੇ ਨੇੜੇ ਲੁਧਿਆਣੇ ਦੇ ਨੇੜੇ ਖੇਤ ਚ ਬਣੇ ਹੋਏ ਉੱਥੇ ਲੈ ਕੇ ਗਿਆ ਫਿਰ ਉੱਥੋਂ ਬੱਚੇ ਨੂੰ ਛੱਡ ਕੇ ਉੱਥੋਂ ਭੱਜ ਗਿਆ ਸੀ ਕੋਈ ਸ਼ਰੀਫ ਸੋਸ਼ਲ ਕਰਾ ਕਰ ਉਹ ਮਾਮਲਾ ਹਜੇ ਸਾਹਮਣੇ ਨਹੀਂ ਆਇਆ ਇਹਦਾ ਇੰਟੈਂਸ਼ਨ ਬੱਚੇ ਨੂੰ ਕਿਡਨੈਪ ਕਰਕੇ ਕਰਦਿਆਂ ਤਾਂ ਪੈਸੇ ਮੰਗਣदाई ਸੀ ਪਰ ਉਸ ਐਂਗਲ ਤੋਂ ਵੀ ਅਸੀਂ ਅੱਧੀ ਇਨਵੈਸਟੀਗੇਸ਼ਨ ਕਰਨ ਰਿਹਾ ਬੱਚੇ ਦਾ ਅਸੀਂ ਮੈਡੀਕਲ ਵੀ ਕਰਾਣ ਲੱਗੇ ਆ ਤੇ ਇਹਦੀ ਵੀ ਪੁੱਛੀਏ ਢੰਗਾਈ ਨਾਲ ਕਰਕੇ ਸਾਰਾ ਜਿਹੜਾ ਵੀ ਮਾਮਲਾ ਹੈ ਉਹ ਹੋਰ ਜੇ ਕੋਈ ਤੱਤ ਸਾਹਮਣੇ ਆ ਉਹ ਤੁਹਾਨੂੰ ਦੱਸ ਦਵਾਂਗੇ।